जगमीत बराड़ के congress में शामिल होने का आग्रह और बोले ये कि ये ऐसे लीडर हैं जो इनडिसिप्लिन रखते हैं।
ਦੇਖੋ ਜੀ, ਮੈਂ ਇਹ ਗੱਲ ਪਹਿਲਾਂ ਵੀ ਕਹੀ ਹੈ ਕਿ ਇੱਕ ਪਾਸੇ ਤਾਂ ਉਹ ਕਹਿੰਦੇ ਸੀਗੇ ਕਿ ਮੇਰੇ ਪਿਓ ਦੇ ਕਾਤਲ ਨੇ akali dal ਵਾਲੇ, ਤੇ ਮੈਂ ਪਹਿਲਾਂ ਵੀ ਇਹੀ ਕਿਹਾ ਸੀ ਕਿ ਸ਼ਾਇਦ ਆਪਣੇ ਪਿਓ ਦਾ ਬਦਲਾ ਲੈਣ ਗਏ ਹੁਣ ਉਧਰ, ਕਿ akali dal ਨੂੰ ਇੰਨਾ ਡੈਮੇਜ ਕਰ ਦੋ ਕਿ ਇਹ ਤਾਂ ਘੱਟੋ ਘੱਟ ਹਾਸ਼ੀਏ ਤੋਂ ਹੀ ਜਿਹੜਾ ਆਊਟ ਹੋ ਜੇ। ਸੋ ਲੋਕ ਅੱਜ ਕੱਲ੍ਹ ਇਹੋ ਜਿਹੇ ਲੀਡਰ ਜਿਹੜੇ ਬਾਰ-ਬਾਰ ਪਾਰਟੀਆਂ ਬਦਲਦੇ ਨੇ, ਵਫਾਦਾਰੀਆਂ ਬਦਲਦੇ ਨੇ, ਉਹਨਾਂ ਤੇ ਯਕੀਨ ਨਹੀਂ ਕਰਦੇ।
ਕੈਪਟਨ ਨੇ ਮੈਸੇਜ ਦਿਖਾਏ ਸਰ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹ ਤਾਂ ਮੇਰੇ ਮੇਰੇ ਨਾਲ ਵੀ ਇਨ ਟੱਚ ਰਹੇ ਨੇ ਪਿਛਲੇ ਦਿਨੀ ਕਿ ਸਾਨੂੰ aam adami party ਚ ਲੈ ਲਓ, ਪਰ ਅਸੀਂ ਵਲੰਟੀਅਰ ਨਾਲ ਸਲਾਹ ਕਰਕੇ ਜਦੋਂ ਪਤਾ ਕੀਤਾ, ਉਹ ਕਹਿੰਦੇ ਨਹੀਂ ਜੀ, ਇਹਨਾਂ ਦੇ ਲੋਕ ਜਿਹੜੇ ਨੇ ਨਾ ਚੱਕਵਾਂ ਚੁੱਲ੍ਹਾ ਕਹਿੰਦੇ ਇਹਨਾਂ ਨੂੰ।
ਪਹਿਲਾਂ ਇਹੀ sukhbir badal ਸੀ ਜਿਹੜੇ ਕਹਿੰਦੇ ਸੀ ਕਿ ਇਹਨੂੰ ਵੀ ਟੇਢੀ ਕੰਧ ਹੈ, ਜਿਹਨੂੰ ਆਪਦੇ ਲਕਸ਼ ਦਾ ਨਹੀਂ ਪਤਾ ਵੀ ਮੈਂ ਕਿੱਧਰ ਜਾਣਾ। ਹੁਣ ਉਹੀ sukhbir badal ਨੇ ਕੱਲ੍ਹ ਉਹਨਾਂ ਪੂਰੀ ਟੱਬਰ ਨੇ ਰਲ ਕੇ ਉਹਨਾਂ ਨੂੰ welcome ਕੀਤਾ।
ਇੱਥੋਂ ਸਿੱਧ ਹੋ ਸਕਦਾ ਨਾ, ਇੱਥੋਂ ਇਹ ਤਾਂ ਹੁਣ ਸਾਬਤ ਹੋ ਗਿਆ ਨਾ ਕਿ akali dal ਦਾ ਹਾਲ ਕੀ ਹੈ, ਕਿ ਉਹਨਾਂ ਨੂੰ ਦਸ ਟਿਕਟਾਂ ਦੇਣੀਆਂ ਨੇ, ਤਿੰਨ ਤਾਂ bjp ਨੂੰ ਦੇਣੀਆਂ ਨੇ, ਉਹਨਾਂ ਨੂੰ ਦਸ ਟਿਕਟਾਂ ਦੇਣ ਵਾਸਤੇ ਬੰਦੇ ਨਹੀਂ ਲੱਭ ਰਹੇ। ਪਰਸੋਂ ਨੂੰ ਨੋਮੀਨੇਸ਼ਨ ਸ਼ੁਰੂ ਹੋ ਜਾਣਗੇ, ਹਜੇ ਤੱਕ ਪਤਾ ਨਹੀਂ ਹੈਗਾ ਹਰਸਿਮਰਤ ਕੌਰ ਕਿੱਥੋਂ ਲੜੂਗੀ। ਸੋ ਇਸ ਕਰਕੇ ਹੁਣ ਉਹਨਾਂ ਨੂੰ ਇੱਧਰੋਂ ਉੱਧਰੋਂ ਬੰਦੇ ਲਿਆਉਣੇ ਲਿਆ ਕੇ ਤੇ ਉਹਨਾਂ ਨੂੰ ਪੂਰੇ ਕਰਨੇ ਪੈ ਰਹੇ ਨੇ। ਸੋ ਇਹੀ ਬਾਕੀ sukhbir badal ਦਾ ਤੁਹਾਨੂੰ ਪਤਾ ਹੀ ਹੈ, ਉਹ ਤਾਂ ਚਲੋ ਮੰਦਬੁੱਧੀ ਹੈਗਾ, ਤੇ ਚਲੋ ਕੁਝ ਵੀ ਬੋਲ ਦਿੰਦਾ, ਵੋਟਾਂ ਵੇਲੇ ਥੋੜ੍ਹਾ ਜ਼ਿਆਦਾ ਦਿਮਾਗ ਤੇ ਲੋਡ ਪੈ ਜਾਂਦਾ, ਉਹਦਾ ਗੁੱਸਾ ਨਾ ਕਰਿਆ ਕਰੋ ਯਾਰ।
ਤੇ ਸੁਰਜੀਤ ਸਿੰਘ ਧੀਮਾਨ ਨੇ ਸਰ ਜਿਹੜਾ ਬਿਆਨ ਦਿੱਤਾ ਹੈਗਾ, ਪਹਿਲਾਂ ਬਜਿੰਦਰ ਸਿੰਗਲਾ ਨੇ ਬਿਆਨ ਦਿੱਤਾ ਵੀ ਸੁਰਜੀਤ ਧੀਮਾਨ ਦੀ ਵੋਟ ਨਹੀਂ, ਮੇਰੇ ਵੇਲੇ ਵੀ ਖੜਾ ਹੋਣ ਨੂੰ ਕਹਿੰਦਾ ਸੀ, ਤੇ ਹੁਣ ਸੁਰਜੀਤ ਸਿੰਘ ਧੀਮਾਨ ਨੇ ਕਿਹਾ ਵੀ ਮੈਂ ਹਰਾਇਆ ਸੀ, ਪਿੱਠ 'ਚ ਛੁਰੀ ਨਹੀਂ ਮਾਰਦੇ ਸੀ, ਸਾਹਮਣੇ ਛੁਰੀ ਮਾਰਦੇ। ਤੁਸੀਂ
ਦੇਖੋ, ਜਸਵਿੰਦਰ ਧੀਮਾਨ ਜਿਹੜਾ ਮੁੰਡਾ ਯੰਗ ਮੁੰਡਾ ਹੈ ਤੇ ਗਰਾਊਂਡ ਨਾਲ ਜੁੜਿਆ ਹੋਇਆ, ਇਹ ਤਾਂ ਇਸ ਇਹ ਮੰਨਣ 'ਚ ਕੋਈ ਹਰਜ਼ ਨਹੀਂ, ਤੇ ਉਹ ਉਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਵੀ ਜਿਹੜਾ ਆਮ ਲੋਕਾਂ 'ਚ ਵਿਚਰਨ ਦਾ ਵਧੀਆ, ਪਰ ਟਿਕਟ ਨਾ ਦੇਣ ਉਹ ਉਹ ਕਹਿੰਦਾ ਕਿ ਮੈਨੂੰ ਹਾਂ ਹੋ ਗਈ ਸੀ, ਪਤਾ ਨਹੀਂ ਕਿਹੜੇ ਕੋਟੇ 'ਚੋਂ ਕਿ ਉਹ ਢਿੱਲੋਂ ਨੂੰ ਟਿਕਟ ਆ ਗਈ। ਉਹ ਉਹ ਤਾਂ ਇਹ ਵੀ ਕਹਿੰਦਾ ਕਿ ਪੈਸੇ ਜਾਂ ਫਿਰ ਕੈਪਟਨ ਸਾਹਿਬ ਦੇ ਕੋਟੇ 'ਚੋਂ ਜਾਂ ਬੈੱਡਰੂਮ ਜਿਹੜੇ ਡਰਾਇੰਗ ਰੂਮ ਜਿਹੜੇ ਪ੍ਰਧਾਨਾਂ ਦੇ ਜਿਹੜੇ ਨੇ ਉਹਨਾਂ ਵਾਲੇ ਕੋਟੇ 'ਚੋਂ ਆਈ ਹੈ। ਤਾਂ ਬਾਕੀ ਤਾਂ ਹੁਣ ਲੋਕ ਦੱਸਣਗੇ ਜੀ।
ਸੁਰਜੀਤ ਸਿੰਘ ਧੀਮਾਨ ਦੇ ਬਿਆਨ ਨੂੰ ਕਿਵੇਂ ਦੇਖਦੇ ਵੀ ਸਿੰਗਲਾ ਨੂੰ ਸਪੈਸ਼ਲ ਆਪਣੀ ਪਾਰਟੀ ਦੇ ਬੰਦੇ ਨੂੰ ਕਹਿਣਾ ਵੀ ਅਸੀਂ ਖੁਦ ਹਰਾਇਆ ਸੀਗਾ, ਪਿੱਠ 'ਚ ਛੁਰਾ ਨਹੀਂ ਮਾਰਿਆ ਸੀ, ਸਾਹਮਣੇ ਛੁਰੀ ਮਾਰੀ ਸੀ, ਸਿੰਗਲੇ ਦੇ ਬਿਆਨ ਨੂੰ ਵੀ ਕਿਸ ਤਰ੍ਹਾਂ ਦੇਖਦੇ?
ਦੇਖੋ, ਸੁਰਜੀਤ ਸਿੰਘ ਧੀਮਾਨ ਜਾਂ ਸਿੰਗਲੇ ਦੀ ਲੜਾਈ ਜਿਹੜੀ ਹੈ ਤਾਂ congress ਦੀ ਇੰਟਰਨਲ ਲੜਾਈ ਹੈ, ਇਸ 'ਚ ਮੈਂ ਕੁਛ ਨਹੀਂ ਕਹਿ ਸਕਦਾ, ਪਰ ਮੈਨੂੰ ਇੰਨਾ ਪਤਾ ਹੈ ਕਿ ਲੋਕਾਂ ਨੇ ਇਸ ਗੱਲ ਤੋਂ ਕੁਛ ਨਹੀਂ ਲੈਣਾ ਜੀ। ਲੋਕਾਂ ਕਹਿੰਦੇ ਸਾਡੇ ਜਿਹੜੇ ਚੁੱਲ੍ਹੇ ਜਿਨ੍ਹਾਂ ਦੀ ਅੱਗ ਬੁਝਦੀ ਜਾਂਦੀ ਹੈ, ਉਹਨਾਂ ਦੀ ਅੱਗ ਜਿਹੜੀ ਬਚਾ ਦਿਓ, ਰੋਜ਼ਗਾਰ ਮਿਲ ਜੇ ਜਵਾਕਾਂ ਨੂੰ, ਕੰਮ ਤੇ ਲੱਗ ਜਾਣ, ਫਸਲਾਂ ਦੇ ਭਾਅ ਮਿਲ ਜਾਣ, ਦਲਿਤਾਂ ਗਰੀਬਾਂ ਦੇ ਜਿਹੜੇ ਹੱਕ ਨੇ ਉਹ ਮਿਲ ਜਾਣ, ਠੀਕ ਹੈ ਨਾ, ਮਹਿੰਗਾਈ ਤੋਂ ਛੁਟਕਾਰਾ ਪੈ ਜੇ, ਠੀਕ ਹੈ। ਤਾਂ ਲੋਕਾਂ ਦਾ ਇਹ ਇਸ ਨਾਲ ਮਕਸਦ ਹੈ ਜੀ। ਸਾਡਾ ਵੀ ਇਹੀ ਹੈ ਕਿ ਅਸੀਂ ਤਾਂ ਉਹਨਾਂ ਕੋਲ ਜਾਵਾਂਗੇ। ਅਸੀਂ ਸਿੰਗਲੇ, ਧੀਮਾਨ, ਢਿੱਲੋਂ ਇਹ ਆਪਸ 'ਚ ਲੜਦੇ ਲੜੀ ਜਾਣ।
ਸਰ, ਜਲਾ
ਜਸਵਿੰਦਰ ਧੀਮਾਨ ਨੇ ਵੀ ਖੁੱਲ੍ਹ ਕੇ ਕਿਹਾ ਕਿ ਪਿਛਲੀ ਵਾਰ bhagwant maan ਨੇ ਸਾਡਾ congress ਹਰਾਇਆ ਸੀ ਕੈਂਡੀਡੇਟ, ਇਸ ਵਾਰ ਫੇਰ ਹਰਾ ਰਹੇ ਨੇ ਉਹ।
ਚਲੋ ਠੀਕ ਹੈ ਫਿਰ, ਜਿਹਦਾ ਮਤਲਬ ਉਹਨੂੰ ਪਤਾ ਲੱਗ ਗਿਆ ਫਿਰ ਤਾਂ ਵਧੀਆ ਗੱਲ ਹੈ। ਉਹ ਤਾਂ ਕੇਵਲ ਢਿੱਲੋਂ ਨੇ ਖੁਦ ਹੀ ਕਹਿਤਾ ਸੀ ਕਿ congress ਨੂੰ ਵੋਟ ਪਾਉਣਾ ਤਾਂ ਵਿਅਰਥ ਹੈ ਕਿਉਂਕਿ congress ਤਾਂ ਖਤਮ ਹੈ। ਜਸਵਿੰਦਰ ਧੀਮਾਨ ਨੇ ਵੀ ਕਹਿਤਾ। ਉਹ ਇਹਦਾ ਮਤਲਬ congress ਵੀ ਕਹਿ ਰਹੀ ਹੈ, ਤਾਂ ਇਹਦਾ ਮਤਲਬ ਉਹਨਾਂ ਨੂੰ ਵੀ ਪਤਾ ਲੱਗ ਗਿਆ ਹੋਣਾ ਗਰਾਊਂਡ ਰਿਐਲਿਟੀ ਦਾ।
ਜਲਾਲਾਬਾਦ ਦੀ ਅਨਾਜ ਮੰਡੀ 'ਚ ਗੁੰਡਾ ਟੈਕਸ ਵਸੂਲਣਾ ਸ਼ੁਰੂ ਕਰਤਾ, ਆੜ੍ਹਤੀਏ ਤੋਂ ਵੀ ਸੀਜ਼ਨ ਸ਼ੁਰੂ ਵੀ ਗਾਡੀ ਦੇ ਹਿਸਾਬ ਨਾਲ ਗੁੰਡਾ ਪਰਚੀ ਲੈਣ ਲੱਗ ਗਏ ਜੀ।
ਤੇ ਫਿਰ ਐਮ ਐਲ ਏ ਜਦੋਂ ਉਹਨਾਂ ਦਾ sukhbir badal ਹੈ, ਫਿਰ ਇਹੋ ਜਿਹੇ ਟੈਕਸ ਹੋਣਗੇ ਉੱਥੇ। ਸੋ ਉਹ ਤਾਂ ਜਲਾਲਾਬਾਦ ਦਾ ਜਿਹੜਾ ਐਮ ਐਲ ਏ ਹੈ sukhbir badal ਹੈ, ਉਹ ਤਾਂ ਜਿਹੜੇ ਮਰਜ਼ੀ ਟੈਕਸ ਲੱਗ ਲੱਗ ਲਾ ਦੇਣ, ਉਹ ਤਾਂ ਕੈਪਟਨ ਨਾਲ ਮਿਲੇ ਹੋਏ ਨੇ, ਉਹਨਾਂ ਨੂੰ ਕਿਹੜਾ ਫਰਕ ਪੈਂਦਾ ਕੋਈ।
ਫਰੀਦਕੋਟ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਸਰ ਬ- ਫਿਰੌਤੀ ਲੈਣ ਦਾ ਮਾਮਲਾ ਸਾਹਮਣੇ ਆਏਗਾ। ਕੱਪੜਾ ਵਪਾਰੀ ਤੋਂ ਜੇਲ੍ਹ ਦੇ ਅੰਦਰ ਹੀ ਫੋਨ ਤੇ ਯਾਨੀ ਕਿ ਤਿੰਨ ਲੱਖ ਦੀ ਫਿਰੌਤੀ ਮੰਗ ਰਹੇ ਨੇ।
ਅਸੀਂ ਤਾਂ ਪਹਿਲਾਂ ਤੋਂ ਕਹਿ ਰਹੇ ਹਾਂ ਕਿ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਜੇਲ੍ਹਾਂ ਦੇ ਅੰਦਰ ਜ਼ਿਆਦਾ ਖਰਾਬ ਹੈ ਬਾਹਰ ਨਾਲੋਂ। ਸੋ ਖੁਦ ਜੇਲ੍ਹ ਮੰਤਰੀ ਨੂੰ ਜਦੋਂ ਧਮਕੀਆਂ ਆ ਸਕਦੀਆਂ ਨੇ, ਉਹ ਕਹਿੰਦਾ ਮੈਨੂੰ ਮੇਰੀ ਸਿਕਿਉਰਿਟੀ ਵਧਾਓ, ਫਿਰ ਕੌਣ ਸੇਫ ਹੈ ਇੱਥੇ? captain amrinder ਦੀ ਘਰ ਵਾਲੀ ਪਰਨੀਤ ਕੌਰ ਕਹਿੰਦੀ ਮੈਂ ਬੁਲਟ ਪ੍ਰੂਫ ਗੱਡੀ ਦਿਓ ਮੈਨੂੰ, ਮੈਂ ਵੋਟਾਂ ਮੰਗਣ ਜਾਣਾ। ਉਹ ਆਪਦੀ ਉਹ ਸਰਕਾਰ ਹੈ। ਆਹ ਤਾਂ ਹਾਲਾਤ ਨੇ ਇਹਨਾਂ ਦੇ।
ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਬ੍ਰਹਮਪੁਰਾ ਨੇ ਅ, ਕਹਿ ਰਿਹਾ ਵੀ ਉਹ ਨਿਰਦਲੀय ਲੜਨ ਲੜਨ ਜਿਹੜੇ ਪਰਮਜੀਤ ਕਾਲੜਾ ਨੇ।
ਹਾਂਜੀ, ਅਸੀਂ ਵੀ ਇਹੀ ਕਿਹਾ ਕਿ ਜਿਸ ਵੇਲੇ ਉੱਨੀ ਸੌ ਨੜਿਨਵੇਂ ਚ ਬੀਬੀ ਖਾਲੜਾ ਸਰਬ ਹਿੰਦ akali dal ਵੱਲੋਂ ਲੜ ਰਹੇ ਸੀ ਤੇ ਉਸ ਵੇਲੇ ਸੁਖਪਾਲ ਸਿੰਘ ਖਹਿਰਾ congress ਦਾ ਮੈਂਬਰ ਸੀ, ਉਹ congress ਦੀ ਸਪੋਰਟ ਕਰ ਰਿਹਾ ਸੀ, ਠੀਕ ਹੈ ਨਾ। ਅਚਾਨਕ ਫਿਰ ਉਹਨਾਂ ਨੂੰ ਵੀਹ ਸਾਲ congress ਰਹਿਣ ਤੋਂ ਬਾਅਦ ਅਚਾਨਕ ਕਿਵੇਂ ਉਹਨਾਂ ਨੂੰ ਫਿਰ ਜਾਗ ਪਈ ਇਹ। ਸੋ ਬੀਬੀ ਖਾਲੜਾ ਜਿਹੜਾ ਉਹਨਾਂ ਦੇ ਪਰਿਵਾਰ ਹਿਊਮਨ ਰਾਈਟਸ ਪ੍ਰਤੀ ਜਿਹੜੀਆਂ ਉਹਨਾਂ ਦੀਆਂ ਪ੍ਰਾਪਤੀਆਂ ਤੇ ਸ਼ਹਾਦਤ ਵੀ ਹੋਈ ਹੈ, ਉਹਦੀ ਕਦਰ ਕਰਦੇ ਹਾਂ। ਉਹ ਆਜ਼ਾਦ ਲੜ ਲੈਣ, ਅਸੀਂ ਵੀ ਜਿਹੜਾ ਉਹ ਉਹਦੇ ਬਾਰੇ ਕੋਰ ਕਮੇਟੀ ਬੁਲਾ ਕੇ ਸੋਚ ਸਕਦੇ ਹਾਂ।
ਧਿਆਨ ਸਿੰਘ ਮੰਡ ਨੇ ਜਿਹੜੇ ਉਹ ਚੋਣ ਕਮਿਸ਼ਨ ਦੇ ਅੱਗੇ ਧਰਨਾ ਲਗਾ ਕੇ ਬੈਠ ਗਏ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਨੂੰ ਲੈ ਕੇ ਜੀ।
ਇਹ ਤਾਂ ਅਸੀਂ ਵੀ ਦਿੱਤਾ ਜੀ, ਸਾਰਿਆਂ ਨੇ ਦਿੱਤਾ। ਇਹ ਤਾਂ ਇਹ ਤਾਂ ਜਮੇ ਸ਼ਰੇਆਮ ਪਤਾ ਲੱਗ ਰਿਹਾ ਕਿ ਉਹ ਚੋਣ ਜਾਬਤੇ ਦਾ ਬਹਾਨਾ ਬਣਾ ਕੇ ਇਮਾਨਦਾਰ ਅਫਸਰ ਜਿਹੜਾ ਉਹ ਉਹਨਾਂ ਨੇ ਬਦਲੀ ਕਰਾਤੀ। ਜਿਹੜਾ ਵੀ ਅਫਸਰ ਇਮਾਨਦਾਰੀ ਨਾਲ ਬਾਦਲਾਂ ਦੀ ਪੈੜ ਲੱਭਦਾ ਬੇਅਦਬੀ 'ਚ, ਉਹਦੀ ਬਦਲੀ ਕਰ ਦਿੰਦੇ ਨੇ। ਇੱਥੋਂ ਪਤਾ ਹੀ ਲੱਗ ਰਿਹਾ। ਕੋਈ ਗੱਲ ਨਹੀਂ, ਉੱਨੀ ਤਰੀਕ ਨੂੰ ਲੋਕ ਸਜ਼ਾ ਦੇ ਰਹੇ ਨੇ ਬਟਨ ਦੱਬ ਕੇ।